ਦੇਖੋ ਜੋ 13 ਤਰੀਕ ਦਾ ਐਲਾਨ ਹੈ ਰੂਪਰੇਖਾ ਜੱਟਾਂ ਕੋਲੇ ਟਰੈਕਟਰ ਟਰਾਲੀਆਂ ਹੁੰਦੇ ਨੇ ਅਸੀਂ ਮੁੜ ਦੁਬਾਰਾ ਉਸੇ ਤਰੀਕੇ ਦੇ ਨਾਲ ਆਪਣੇ ਟਰੈਕਟਰ ਟਰਾਲੀਆਂ ਸ਼ਨਾਰ ਕੇ ਔਰ ਉਹਨਾਂ ਦੇ ਵਿੱਚ ਘੱਟੋ ਘੱਟ 6-6 ਮਹੀਨੇ ਦਾ ਰਾਸ਼ਨ ਪੇਚ ਰੱਖ ਕੇ ਫਿਰ ਲੈ ਕੇ ਜਾਵਾਂਗੇ ਕਿਉਂਕਿ ਸਾਡਾ ਹਰਿਆਣਾ ਜਿਹੜਾ ਉਹ ਇਸ ਵਾਰੀ ਸਾਡੇ ਨਾਲ ਪਿਛਲੀ ਵਾਰ ਨਾਲੋਂ ਜ਼ਿਆਦਾ ਮਜ਼ਬੂਤੀ ਨਾਲ ਖੜਾ ਔਰ ਅਸੀਂ ਤੱਕੜੇ ਹੋ ਕੇ ਉਹਦੇ ਲਈ ਅਸੀਂ ਲੜਾਈ ਲੜਨ ਵਾਸਤੇ ਜਾਵਾਂਗੇ ਠੀਕ ਉਪਰੇ ਕਰੇਗੀ ਉੱਥੇ ਕਿੱਥੇ ਜਾਗੇ ਅਸੀਂ ਦੇਖੋ ਅੱਜ ਹਜੇ ਡੇਢ ਮਹੀਨਾ ਪਿਆ ਉਸ ਪ੍ਰੋਗਰਾਮ ਚ ਰੂਪਰੇਖਾ ਦਾ ਮਤਲਬ ਇਹ ਹੁੰਦਾ ਕਿ ਜੇ ਜੀ ਹਵਾ ਉਹ ਜਾ ਉਹਲਾ ਸਰਕਾਰ ਦੇ ਬਾਰੇ ਕੀ ਸੋਚਦੀ ਹੈ ਕੀ ਵਿਚਾਰਦੀ ਹੈ ਉਹਨੂੰ ਜਿਹੜਾ ਸਰਕਾਰ ਸੋਚੇਗੀ ਉਹਨੂੰ ਕਿਵੇਂ ਕੱਟਣਾ ਉਹ ਅਸੀਂ ਵਕ ਵਕ ਮੀਟਿੰਗਾਂ ਦੇ ਵਿੱਚ ਫੈਸਲੇ ਲੈਂਦੇ ਰਹਾਂਗੇ ਜੀ ਸਾਹਿਬ ਪਿਛਲੀ ਵਾਰ ਹਰਿਆਣਾ ਵਿੱਚ ਰੋਕਿਆ ਗਿਆ ਸੀਗਾ ਪਾਣ ਤੇ ਪਛੜੀਆਂ ਹੋਈਆਂ ਬੈਕਿੰਗ ਕੀਤੀ ਜੇ ਹਰਥੇ ਹੋਰ ਸਕਤੀ ਹੋ ਸਕਦੀ ਹੈ ਦੇਖੋ ਮੈਂ ਇੱਕ ਬੇਨਤੀ ਕਰਾਂ ਜਿਨ੍ਹਾਂ ਨੇ ਆਪਦੇ ਹੱਕਾਂ ਦੀ ਖਾਤਰ ਲੜਨਾ ਹੈ ਆਪਦੇ ਜਵਾਕਾਂ ਦੀ ਖਾਤਰ ਲੜਨਾ ਹੈ ਉਹਨਾਂ ਨੂੰ ਇਹ ਸੋਚਣਾ ਨਹੀਂ ਬਾਜਮੋਨਾਂ ਲਈ ਕਿ ਸਰਕਾਰ ਕੀ ਕਰ ਸਕਦੀ ਹੈ ਸਰਕਾਰ ਸਾਡੇ ਗੋਲੀਆਂ ਵੀ ਮਾਰ ਸਕਦੀ ਹੈ ਸਰਕਾਰ ਸਾਡੇ ਪਾਣੀ ਦੀਆਂ ਬਿਛਾੜਾਂ ਦਾ ਬਹੁਤ ਥੋੜੀ ਚੀਜ਼ ਹੈ ਗੋਲੀਆਂ ਵੀ ਮਾਰ ਸਕਦੀ ਹੈ ਲੇਕਿਨ ਅਸੀਂ ਸੋਚਣਾ ਹੈ ਕਿ ਇਹ ਜਿਹੜਾ ਕਾਰਪੋਰੇਟ ਲੋਕਾਂ ਦੇ ਇਸ਼ਾਰੇ ਤੇ ਜਿਹੜਾ WTO ਦੇ ਇਸ਼ਾਰੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਸਾਡੇ ਬੱਚਿਆਂ ਨੂੰ ਭਿਖਾਰੀ ਬਣਾਉਂਦੀਆਂ ਪਾਲਿਸਾਂ ਰੱਜੀਆਂ ਜਾ ਰਹੀਆਂ ਉਹ ਅਸੀਂ ਸਿਰੇ ਨਹੀਂ ਚੜ੍ਹਣ ਦੇਣੀਆਂ ਸਾਡੀਆਂ ਜਾਨਾਂ ਵੀ ਜਾਨ ਉਹ ਦੇਵਾਂਗੇ ਲੇਕਿਨ ਅਸੀਂ ਆਪਣੀ نسل ਬਚਾ ਕੇ ਤਾਂ ਅਸੀਂ ਸਫਲ ਹੋਵਾਂਗੇ